ਤੁਸੀਂ ਜੁੜੇ ਹੋ ਪੰਜਾਬ ਟਾਕ ਨਿਊਜ਼ ਦੇ ਨਾਲ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫਾਜ਼ਿਲਕਾ ਦੇ ਅਧੀਨ ਆਉਂਦਾ ਪਿੰਡ ਹੈ ਗੁੱਦੜ ਭੈਣੀ। ਫਿਰ ਦੱਸ ਦਈਏ ਕਿ ਮੰਡੀ ਲਾਧੂਕਾ ਦੇ ਬਿਲਕੁਲ ਨਜ਼ਦੀਕ ਹੈ ਘੁਰਕਾ, ਗੁੱਦੜ ਭੈਣੀ ਦੇ ਨਾਲ ਹੈਗੀ ਹੈ ਇੱਕ ਬਹੁਤ ਜਿਹੜੀ ਦਰਿਆ ਤੋਂ ਲਾਗੇ ਢਾਣੀ ਪੈਂਦੀ ਹੈ ਤੇਜਾ ਸਿੰਘ ਦੀ। ਉੱਥੇ ਫਲੱਡ ਦੀ ਮਾਰ ਦੇ ਵਿੱਚ ਜਿਹੜੇ ਲੋਕ ਹੈ ਮੁਸੀਬਤ ਝੇਲ ਰਹੇ ਨੇ, ਉਹਨਾਂ ਦੇ ਵਾਸਤੇ ਰਾਹਤ ਸਮੱਗਰੀ ਲੈ ਕੇ ਆਏ ਨੇ ਸਾਡੀ ਭੈਣ ਹੈ ਫਾਜ਼ਿਲਕਾ ਤੋਂ ਮਹਿਲਾ ਵਿੰਗ ਦੇ ਪ੍ਰਧਾਨ ਮੈਡਮ ਹੈ ਪੂਜਾ ਲੂਥਰਾ ਜੀ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਰਾਸ਼ਨ ਦੇ ਵਿੱਚ ਕੀ ਕੁਝ ਲੈ ਕੇ ਆਏ ਨੇ ਤੇ ਕਾਫੀ ਦਿਨਾਂ ਤੋਂ ਚਰਚਿਤ ਇੱਕ ਚਿਹਰਾ ਹੈ ਜਿਹੜਾ ਬਾਰਡਰ ਪੱਟੀ ਦੇ ਪਿੰਡਾਂ ਦੇ ਵਾਸਤੇ ਹਰ ਤਰ੍ਹਾਂ ਦੀ ਜਿਹੜੀ ਸਹੂਲੀਅਤ ਹੈ ਉਹ ਮੈਡਮ ਹੈ ਲੈ ਕੇ ਜਾ ਰਹੇ ਨੇ। ਗੱਲਬਾਤ ਕਰਾਂਗੇ ਉਹਨਾਂ ਦੇ। ਸਵਾਗਤ ਹੈ ਜੀ ਮੈਡਮ ਸਾਡੇ ਪ੍ਰੋਗਰਾਮ 'ਚ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਕੀ ਕੁਝ ਰਾਸ਼ਨ ਲੈ ਕੇ ਆਏ ਹੋ ਤੇ ਜੇ ਗੱਲ ਕਰੀਏ ਆਪਾਂ ਫਲੱਡ ਦੀ ਤੇ ਕਿੰਨੇ ਪਿੰਡ ਜਿਹੜੇ ਹੈਗੇ ਨੇ, ਤੁਸੀਂ ਲਗਭਗ ਇੱਕ ਚਰਚਿਤ ਚਿਹਰਾ ਬਣ ਚੁੱਕੇ ਹੋ ਜਿਹੜੇ ਲੋਕਾਂ ਦੀ ਸਾਰ ਲੈ ਰਹੇ ਹੋ। ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜ਼ਿਆਦਾ ਫਲੱਡ ਦੀ ਸੰਭਾਵਨਾ ਹੈਗੀ ਹੈ?
ਹਾਂਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ ਜੀ।
ਔਰ ਸਭ ਨੂੰ ਮੇਰੇ ਵੱਲੋਂ ਨਮਸਕਾਰ, ਰਾਮ ਰਾਮ ਔਰ ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਜੀ, ਫਾਜ਼ਿਲਕਾ ਦੇ ਸਰਹੱਦੀ ਇਲਾਕੇ ਦੇ ਵਿੱਚ ਹੜ੍ਹਾਂ ਦੀ ਮਾਰ ਕਰਕੇ ਬਹੁਤ ਜਿਹੜੇ ਪਿੰਡ ਨੇ ਤੇ ਢਾਣੀਆਂ ਨੇ, ਉਹ ਬਹੁਤ ਪ੍ਰਭਾਵਿਤ ਹੋਈਆਂ ਨੇ।
ਜੀ।
ਔਰ ਪ੍ਰਭਾਵਿਤ ਹੋਣ ਦੇ ਨਾਲ ਨਾਲ ਸਭ ਤੋਂ ਵੱਡੀ ਮਾਰ ਜਿਹੜੀ ਹੋਈ ਹੈ, ਜਿਹੜਾ ਉਹ ਝੋਨਾ ਉਗਾਉਂਦੇ ਨੇ, ਉਹਨਾਂ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ।
ਜੀ।
ਔਰ ਇਹ ਜਿਹੜਾ ਟਾਈਮ ਹੁੰਦਾ ਹੈ, ਇਹ ਝੋਨੇ ਦੀ ਫਸਲ ਪੂਰੀ ਤਰ੍ਹਾਂ ਪੱਕਣ ਦਾ ਟਾਈਮ ਹੁੰਦਾ ਹੈ।
ਜੀ।
ਔਰ ਇਸ ਟਾਈਮ ਤੇ ਉਹਨਾਂ ਦੀ ਜਿਹੜੀ ਝੋਨੇ ਦੀ ਫਸਲ ਹੈ, ਉਹ ਪਾਣੀ ਵਿੱਚ ਡੁੱਬਣ ਕਰਕੇ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ। ਔਰ ਕਈ ਅਜਿਹੀਆਂ ਢਾਣੀਆਂ ਨੇ ਜਿਨ੍ਹਾਂ ਦਾ ਸੰਪਰਕ, ਕਈ ਅਜਿਹੇ ਪਿੰਡ ਨੇ ਜਿਨ੍ਹਾਂ ਦਾ ਸੰਪਰਕ ਜਿਹੜਾ ਹੈ ਸ਼ਹਿਰ ਦੇ ਨਾਲੋਂ ਜਿਹੜਾ ਟੁੱਟ ਚੁੱਕਿਆ ਹੈ।
ਜੀ।
ਔਰ ਉਹਨਾਂ ਦਾ ਰਾਸ਼ਨ ਲੈ ਕੇ ਆਣਾ ਜਾਂ ਉਹਨਾਂ ਦੇ ਕੋਲ ਕੋਈ ਪਸ਼ੂ ਨੇ ਤਾਂ ਉਹਨਾਂ ਦੇ ਪੱਠਿਆਂ ਦੀ ਜਿਹੜੀ ਸਮੱਸਿਆ ਬੜੀ ਵੱਡੀ ਜਿਹੜੀ ਇੱਕ ਵਿਕਰਾਲ ਰੂਪ ਧਾਰਨ ਕਰ ਚੁੱਕੀ ਹੈ।
ਜੀ।
ਕਿਉਂਕਿ ਕਿਤੇ ਨਾ ਕਿਤੇ ਜਿਹੜਾ ਪਰਸਨ ਹੈ ਉਹ ਖੁਦ ਤਾਂ ਕੁਛ ਨਾ ਕੁਛ ਖਾ ਕੇ ਗੁਜ਼ਾਰਾ ਕਰ ਸਕਦਾ ਹੈ।
ਜੀ।
ਲੇਕਿਨ ਜੋ ਪਸ਼ੂਆਂ ਵਾਸਤੇ ਜਿਹੜਾ ਪੱਠਿਆਂ ਦੀ ਜਿਹੜੀ ਸਮੱਸਿਆ ਹੈ, ਉਹ ਜਿਹੜੀ ਇੱਕ ਬੜੀ ਵੱਡੀ ਹੈ। ਤਾਂ ਮੇਰੇ ਵੱਲੋਂ ਜਿਹੜੀ ਹੈ ਪੂਰੀ ਤਰੀਕੇ ਨਾਲ, ਮੇਰੀ ਟੀਮ ਵੱਲੋਂ ਜਿਹੜਾ ਹੈ ਪੂਰੇ ਤਰੀਕੇ ਨਾਲ ਇਹੀ ਕੀਤਾ ਜਾ ਰਿਹਾ ਹੈ ਕਿ ਰਾਸ਼ਨ ਦੀਆਂ ਕਿੱਟਾਂ ਬਣਾ ਕੇ ਉਹਨਾਂ ਢਾਣੀਆਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ ਜਿੱਥੇ ਜਿਨ੍ਹਾਂ ਦਾ ਸੰਪਰਕ ਜਿਹੜਾ ਉਹ ਸ਼ਹਿਰ ਟੁੱਟ ਚੁੱਕਿਆ ਹੈ। ਤੇ ਪੱਠਿਆਂ ਦੀ ਜਿਹੜੀ ਵੀ ਸੇਵਾ ਸਾਡੇ ਵੱਲੋਂ ਪੂਰੀ ਤਰ੍ਹਾਂ ਕੀਤੀ ਜਾ ਰਹੀ ਹੈ। ਜਿਹੜੀ ਹੈ ਇਸ ਤੋਂ ਪਹਿਲੇ ਅਸੀਂ ਮੁਹਾਰ ਖੀਵਾ, ਮੁਹਾਰ ਸੋਨਾ, ਮੁਹਾਰ ਜਮਸ਼ੇਰ ਤੇ ਗੁਲਾਬਾ ਭੈਣੀ, ਉਹਦੇ ਨਾਲ ਲੱਗਦੇ ਜਿਹੜੇ ਪਿੰਡ ਸੀ, ਉੱਥੇ ਢਾਣੀਆਂ ਵਿੱਚ ਸੰਪਰਕ ਕੀਤਾ। ਤੇ ਉਸ ਤੋਂ ਇਲਾਵਾ ਅਸੀਂ ਦੋਨਾ ਨਾਨਕਾ, ਗੱਟੀ ਨੰਬਰ 3, ਉਹਦੇ ਨਾਲ ਲੱਗਦੇ ਜਿੰਨੇ ਵੀ ਪਿੰਡ ਢਾਣੀਆਂ ਸੀ, ਉੱਥੇ ਸੰਪਰਕ ਕੀਤਾ। ਅੱਜ ਅਸੀਂ ਜਿਹੜਾ ਪਿੰਡ ਘੁਰਕੇ ਵਾਲੀ ਸਾਈਡ ਤੇ ਪਹੁੰਚੇ ਆ, ਜੋ ਕਿ ਮੰਡੀ ਲਾਧੂਕਾ ਦੇ ਬਿਲਕੁਲ ਨਜ਼ਦੀਕ ਹੀ ਹੈ। ਉੱਥੇ ਢਾਣੀ ਤੇਜਾ ਸਿੰਘ ਤੇ ਨਾਲ ਦੇ ਢਾਣੀਆਂ ਨੇ, ਜਿੱਥੇ ਪਾਣੀ ਦੀ ਕਾਫੀ ਮਾਰ ਪੈ ਚੁੱਕੀ ਹੈ ਔਰ ਘਰ ਜਿਹੜੇ ਨੇ ਉਹ ਪੂਰੀ ਤਰ੍ਹਾਂ ਜਿਹੜੇ ਨੇ ਉਹ ਪਾਣੀ ਵਿੱਚ ਡੁੱਬ ਚੁੱਕੇ ਨੇ ਔਰ ਲੋਕਾਂ ਦਾ ਘਰਾਂ ਦੇ ਵਿੱਚੋਂ ਬਾਹਰ ਆਉਣਾ ਵੀ ਬੜਾ ਔਖਾ ਹੋਇਆ ਪਿਆ।
ਅੱਛਾ ਮੈਮ, ਗੱਲ ਕਰੀਏ ਕਿ ਜਿਹੜਾ ਫਲੱਡ ਨੇ ਹੁਣ ਪ੍ਰਭਾਵਿਤ ਲੋਕਾਂ ਨੂੰ ਕੀਤਾ ਹੈ, ਕੀ ਲੱਗਦਾ ਤੁਹਾਨੂੰ? ਕਾਫੀ ਦਿਨਾਂ ਤੋਂ ਤੁਸੀਂ ਦੌਰੇ ਤੇ ਹੋ, ਲੋਕਾਂ ਵਾਸਤੇ ਸਹੂਲੀਅਤ ਲੈ ਕੇ ਜਾ ਰਹੇ ਹੋ, ਪਾਣੀ ਦਾ ਵਹਾਅ ਘਟਿਆ ਹੈ ਜਾਂ ਵਧਿਆ?
ਦੇਖੋ, ਅੱਜ ਤੋਂ 2 ਦਿਨ ਪਹਿਲੇ ਤਾਂ ਪਾਣੀ ਦਾ ਬਹਾਵ ਜਿਹੜਾ ਬਹੁਤ ਜ਼ਿਆਦਾ ਸੀ।
ਜੀ।
ਕੱਲ ਜਿਹੜਾ ਇਹ ਪਾਣੀ ਦਾ ਬਹਾਵ ਕੁਝ ਜਿਹੜਾ ਘਟਦਾ ਨਜ਼ਰ ਆਇਆ ਹੈ।
ਜੀ।
ਲੇਕਿਨ ਇਹ ਕਹੀਏ ਕਿ ਪੂਰੀ ਤਰ੍ਹਾਂ ਨਹੀਂ ਘਟਿਆ।
ਜੀ।
ਕਿਉਂਕਿ ਜਿਹੜੇ ਢਾਣੀਆਂ ਤੱਕ ਪਾਣੀ ਪਹੁੰਚਿਆ ਹੈ, ਉੱਥੋਂ ਪਾਣੀ ਜਾਣ ਲੱਗਿਆਂ ਟਾਈਮ ਤਾਂ ਲੱਗੇਗਾ ਤੇ ਉਨੀ ਦੇਰ ਤੱਕ ਉਹਨਾਂ ਲੋਕਾਂ ਨੂੰ ਜਿਹੜੀ ਸਹੂਲੀਅਤ ਦੀ ਜ਼ਰੂਰਤ ਪੈਂਦੀ ਰਹੇਗੀ। ਔਰ ਮੇਰੀ ਜਿਹੜੀ ਟੀਮ ਹੈ ਔਰ ਮੈਂ ਆ, ਲਗਾਤਾਰ ਅਸੀਂ ਜਿਹੜੇ ਇਹਨਾਂ ਪਿੰਡਾਂ ਦੇ ਵਿੱਚ ਹੀ ਹਾਂ ਤਾਂ ਕਿ ਇਹਨਾਂ ਲੋਕਾਂ ਨੂੰ ਹਰ ਤਰੀਕੇ ਨਾਲ ਜਿਹੜੀ ਰਾਹਤ ਸਮੱਗਰੀ ਪਹੁੰਚਾਈ ਜਾ ਸਕੇ। ਔਰ ਕਿਸੇ ਵੀ ਤਰ੍ਹਾਂ ਦਾ ਅਗਰ ਖੱਜਲ ਖੁਆਰੀ ਇਹਨਾਂ ਨੂੰ ਆਉਂਦੀ ਹੈ ਤਾਂ ਸਾਡੇ ਜਿਹੜਾ ਨੰਬਰ ਹੈ 9563163000, ਉਹ ਹਰੇਕ ਪਰਸਨ ਕੋਲ ਅਵੇਲੇਬਲ ਹੈ। ਸਾਨੂੰ ਜਿਹੜਾ ਹੈ ਤਕਰੀਬਨ ਫੋਨ ਆਉਂਦੇ ਰਹਿੰਦੇ ਨੇ। ਕਿਸੇ ਨੂੰ ਅਗਰ ਪੱਠਿਆਂ ਦੀ ਜ਼ਰੂਰਤ ਹੈ ਤਾਂ ਸਾਡੀ ਟੀਮ ਵੱਲੋਂ ਉਹਨਾਂ ਪੱਠੇ ਪ੍ਰੋਵਾਈਡ ਕਰਵਾਏ ਜਾ ਰਹੇ ਨੇ, ਕਿਸੇ ਰਾਸ਼ਨ ਦੀ ਜ਼ਰੂਰਤ ਹੈ ਤਾਂ ਰਾਸ਼ਨ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ।
ਮੈਮ, ਲੋਕ ਅਕਸਰ ਕੋਈ ਨਾ ਕੋਈ ਤੁਹਾਡੇ ਅੱਗੇ ਮੰਗ ਵੱਡੀ ਰੱਖਦੇ ਹੋਣਗੇ। ਕਿਹੜੀ ਵੱਡੀ ਮੰਗ ਦੇਖੀ ਹੈ ਜਿਹੜੀ ਲੋਕਾਂ ਨੂੰ ਸਹੂਲੀਅਤ ਦੀ ਇੱਥੇ ਕਮੀ ਰਹਿ ਗਈ ਹੈ?
ਸਭ ਤੋਂ ਵੱਡੀ ਡਿਮਾਂਡ ਹੈ ਜੀ ਪੱਠਿਆਂ ਦੀ।
ਜੀ।
ਪੱਠਿਆਂ ਦੀ ਡਿਮਾਂਡ ਬਹੁਤ ਜ਼ਿਆਦਾ ਹੈ ਔਰ ਜਿੰਦਾ ਵੀ ਫੋਨ ਆਂਦਾ ਹੈ, ਉਹ ਤਕਰੀਬਨ ਸਾਨੂੰ ਪੱਠਿਆਂ ਦੀ ਡਿਮਾਂਡ ਕਰਦਾ ਹੈ।
ਜੀ।
ਔਰ ਕੁਛ ਇੱਕ ਘਰ ਹੁੰਦੇ ਨੇ ਜਿਵੇਂ ਜਿੱਥੇ ਬਜ਼ੁਰਗ ਮਾਤਾਵਾਂ ਰਹਿੰਦੀਆਂ ਨੇ, ਸਾਡੀਆਂ ਭੈਣਾਂ ਰਹਿੰਦੀਆਂ ਨੇ, ਜਿਨ੍ਹਾਂ ਦਾ ਨਾਲ ਆਸ-ਪਾਸ ਕਰਨ ਵਾਲਾ ਕੋਈ ਨਹੀਂ ਹੈਗਾ।
ਜੀ।
ਜਾਂ ਇਹ ਕਹੀਏ ਕਿ ਉਹਨਾਂ ਦੇ ਜਿਹੜੇ ਨੇ ਬੰਦੇ ਸਿਰ ਤੇ ਨਹੀਂ ਹੈਗੇ, ਤਾਂ ਉਹਨਾਂ ਵੱਲੋਂ ਸਪੈਸ਼ਲ ਰਾਸ਼ਨ ਵੱਲੋਂ ਵਾਸਤੇ ਕਾਲ ਆਂਦੀ ਹੈ। ਤਾਂ ਸਾਡਾ ਜਿਹੜਾ ਪ੍ਰੋਪਰ ਉਹਨਾਂ ਨੂੰ ਸੰਪਰਕ ਕਰਕੇ ਤਾਂ ਜਿਹੜੀ ਉਹਨਾਂ ਨੂੰ ਸਹੂਲਤ ਪ੍ਰੋਵਾਈਡ ਕਰਵਾਈ ਜਾਂਦੀ ਹੈ।
ਮੈਮ, ਰਾਸ਼ਨ ਵਿੱਚ ਕੀ ਕੀ ਲੈ ਕੇ ਆਏ ਹੋ?
ਰਾਸ਼ਨ ਵਿੱਚ ਜੀ ਦੇਖੋ, ਖੰਡ ਏ, ਪੱਤੀ ਏ, ਘਿਓ ਏ, ਨਾਲ ਹੀ ਜਿਹੜਾ ਇਹ ਸਾਬਣ ਹੈਗਾ ਏ, ਦਾਲਾਂ ਹੈਗੀਆਂ ਨੇ ਜੀ।
ਜੀ। ਜੀ। ਜੀ। ਜੀ।
ਠੀਕ ਹੈ, ਨਾਲ ਹਲਦੀ ਹੈ ਤੇ ਨਾਲ ਨਮਕ ਹੈਗਾ ਜੀ।
ਜੀ, ਜੀ।
ਠੀਕ ਹੈ, ਬਿਸਕਿਟਸ ਵਗੈਰਾ ਲੈ ਕੇ ਆਏ ਬੱਚਿਆਂ ਵਾਸਤੇ ਔਰ ਜਿਹੜੇ ਸੁੱਕੇ ਦੁੱਧ ਦੇ ਪੈਕੇਟ ਲੈ ਕੇ ਆਏ ਆ।
ਜੀ।
ਠੀਕ ਹੈ, ਕਿਉਂਕਿ ਕਿਤੇ ਨਾ ਕਿਤੇ ਚਾय ਵਗੈਰਾ ਬਣਾਉਣ ਵਾਸਤੇ ਉਹਨਾਂ ਨੂੰ ਦੁੱਧ ਦੀ ਜ਼ਰੂਰਤ ਪੈਂਦੀ ਹੈ।
ਜੀ।
ਔਰ ਦੁੱਧ ਉਹਨਾਂ ਨੂੰ ਨਾ ਮਿਲਣ ਕਰਕੇ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜੀ।
ਮੈਮ, ਇੱਕ ਬਹੁਤ ਵੱਡੀ ਗੱਲ ਹੈ ਲੋਕਾਂ ਦੇ ਵਾਸਤੇ ਸਹੂਲੀਅਤ ਲੈ ਕੇ ਜਾਣਾ, ਉਹਨਾਂ ਨੂੰ ਜ਼ਰੂਰਤ ਦੀਆਂ ਜਿਹੜੀਆਂ ਘਰੇਲੂ ਚੀਜ਼ਾਂ ਨੂੰ ਪੂਰਤਾ ਹੀ ਕਰਨੀ, ਪਰ ਇੱਕ ਗੱਲ ਵੱਡੀ ਹੈ, 47 ਤੋਂ ਬਾਅਦ ਹੈ ਹੁਣ ਤੱਕ ਬਾਰਡਰ ਪੱਟੀ ਦੇ ਲੋਕ ਸੰਤਾਪ ਹੰਢਾ ਰਹੇ ਨੇ। ਜੇ ਬਾਰਡਰ ਤੇ ਕੋਈ ਸਮਗਲਿੰਗ ਹੁੰਦੀ ਹੈ, ਮੂਵਮੈਂਟ ਹੁੰਦੀ ਹੈ, ਤਦ ਵੀ ਇਹ ਇਹਨਾਂ ਲੋਕਾਂ ਦਾ, ਇਹਨਾਂ ਪਿੰਡਾਂ ਦਾ ਹਾਲਾਤ ਮਾੜਾ ਹੁੰਦਾ ਹੈ। ਜਦੋਂ ਦੋ ਮੁਲਕਾਂ ਦੇ ਵਿੱਚ ਅਣਬਣ ਹੋ ਜਾਂਦੀ ਹੈ, ਉਦੋਂ ਵੀ ਇਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਚੱਲੋ ਇੱਥੋਂ। ਜਦੋਂ ਫਲੱਡ ਆ ਜਾਂਦਾ ਹੈ, ਇਹ ਸੰਤਾਪ ਹੰਢਾ ਰਹੇ ਨੇ। ਇਹਨਾਂ ਦੇ ਵਾਸਤੇ ਕੋਈ ਅਲੱਗਾ ਜਾਂ ਅਲੱਗ ਤਰ੍ਹਾਂ ਦੀ ਸਰਕਾਰਾਂ ਪਾਲਿਸੀ ਨਹੀਂ ਬਣਾ ਰਹੇ। ਤੁਸੀਂ ਵੀ ਸਰਕਾਰ ਦੇ ਵਿੱਚ ਹੋ, ਕੀ ਤੁਹਾਡੇ ਫਰਜ਼ ਨਹੀਂ ਬਣਦੇ ਕਿ ਇਹਨਾਂ ਲੋਕਾਂ ਦੀ ਜਿਹੜੀ ਆਵਾਜ਼ ਹੈ ਸਪੈਸ਼ਲ ਪਾਲਿਸੀ ਵਾਸਤੇ, ਕਿਉਂਕਿ ਹਰ ਵਾਰੀ ਇਹਨਾਂ ਨੂੰ ਮਾਰ ਝੱਲਣੀ ਪੈਂਦੀ ਹੈ? ਕੀ ਇਹਦੇ ਤੇ ਤੁਹਾਡਾ ਬਿਆਨ ਹੈ?
ਦੇਖੋ, ਸਾਡੀ ਪਿੱਛੇ ਵੀ ਅਸੀਂ ਮੀਟਿੰਗ 'ਚ ਗਏ ਸੀ, ਜਿੱਥੇ ਸਾਡੀ ਪੂਰੇ ਪੰਜਾਬ ਲੈਵਲ ਦੀ ਮੀਟਿੰਗ ਸੀ, ਜਿਹਦੇ ਵਿੱਚ ਸਾਡੇ ਸਾਰੇ ਹੀ ਜਿਹੜੇ ਅਹੁਦੇਦਾਰ ਸਾਹਿਬਾਨ ਸੀ, ਸਾਡੇ ਜਿੰਨੇ ਵੀ ਪੰਜਾਬ ਪ੍ਰਭਾਰੀ ਸੀ ਮਨੀਸ਼ ਸਿਸੋਦੀਆ ਜੀ, ਨਾਲ ਸਾਡੇ ਜਿਹੜੇ ਵੂਮਨ ਵਿੰਗ ਦੇ ਪ੍ਰਧਾਨ ਸੀ, ਉੱਥੇ ਅਮਨ ਅਰੋੜਾ ਜੀ, ਸਾਰੇ ਉੱਥੇ ਮੌਜੂਦ ਸੀ।
ਜੀ। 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 ਜੀ।
ਔਰ ਮੇਰੇ ਵੱਲੋਂ ਜਿਹੜੀ ਸਭ ਤੋਂ ਪਹਿਲੇ ਹੀ ਆਵਾਜ਼ ਚੱਕੀ ਗਈ ਸੀ ਕਿ ਸਾਡੇ ਉਸ ਪਾਸੇ ਹੜ੍ਹਾਂ ਦੀ ਜਿਹੜੀ ਮਾਰ ਪੈਣੀ ਸ਼ੁਰੂ ਹੋ ਗਈ ਹੈ, ਕਿਉਂਕਿ ਉਸ ਟਾਈਮ ਸਾਬੂਆਣੇ ਦੇ ਵਿੱਚ ਜਿਹੜੀ ਇਹ ਸੇਮ ਨਾਲਾ ਟੁੱਟ ਚੁੱਕਿਆ ਸੀ।
ਜੀ।
ਔਰ ਟੁੱਟਣ ਕਰਕੇ ਜਿਹੜਾ ਇਹ ਆਸ-ਪਾਸ ਦੇ ਪਿੰਡ, ਕੇਰੀਆਂ ਪਿੰਡ ਹੋ ਗਿਆ, ਉਹਦੇ ਨਾਲ ਦੇ ਜਿੰਨੇ ਪਿੰਡ ਸੀ, ਉਹਨਾਂ ਵਿੱਚ ਉਹ ਨੁਕਸਾਨ ਉਹਨਾਂ ਦਾ ਹੋਣਾ ਸ਼ੁਰੂ ਹੋ ਚੁੱਕਿਆ ਸੀ।
ਜੀ।
ਔਰ ਇਹ ਆਵਾਜ਼ ਮੇਰੇ ਵੱਲੋਂ ਚੱਕੀ ਗਈ ਸੀ ਕਿ ਸਾਡੇ ਜਿਹੜੇ ਬਾਰਡਰ ਪੱਟੀ ਦਾ ਇਲਾਕਾ ਹੈ, ਉਹਦੇ ਵੱਲ ਖਾਸ ਧਿਆਨ ਦਿੱਤਾ ਜਾਵੇ, ਕਿਉਂਕਿ ਇਹਨਾਂ ਦੀ ਸਭ ਤੋਂ ਜ਼ਿਆਦਾ ਦਿੱਕਤ ਆਉਂਦੀ ਹੈ ਕਿ ਜੇ ਇਹਨਾਂ ਦੀ ਜਿਹੜੀਆਂ ਜ਼ਮੀਨਾਂ ਨੇ, ਉਹ ਕੱਚੀਆਂ ਨੇ।
ਹਾਂ, ਹਾਂ। ਜੀ।
ਔਰ ਇਹਨਾਂ ਦਾ ਨੁਕਸਾਨ ਹੁੰਦਾ ਹੈ, ਲੇਕਿਨ ਉਹਨਾਂ ਦੀ ਭਰਪਾਈ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਪਾਉਂਦੀ।
ਜੀ।
ਔਰ ਮੇਰੇ ਵੱਲੋਂ ਇਹ ਵੀ ਡਿਮਾਂਡ ਰੱਖੀ ਗਈ ਸੀ ਕਿ ਜਿਹੜੇ ਇਹਨਾਂ ਦੀ ਕੱਚੀਆਂ ਜ਼ਮੀਨਾਂ ਨੇ, ਉਹਦਾ ਜਿਹੜਾ ਇਹ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਤਾਂ ਕਿ ਇਹਨਾਂ ਨੂੰ ਉਚਿਤ ਮੁਆਵਜ਼ਾ, ਅਗਰ ਇਹਨਾਂ ਦੇ ਆਪਣੀਆਂ ਜ਼ਮੀਨਾਂ ਹੋਣਗੀਆਂ, ਤਾਂ ਕੱਲ ਨੂੰ ਜਿਹੜਾ ਉਹ ਮੁਆਵਜ਼ਾ ਲੈਣਾ ਵੀ ਇਹਨਾਂ ਵਾਸਤੇ ਸੌਖਾ ਹੋ ਜਾਂਦਾ ਹੈ।
ਜੀ। ਜੀ।
ਤਾਂ ਇਸ ਤਰ੍ਹਾਂ ਵਾਸਤੇ ਮੁਆਵਜ਼ੇ ਦੀ ਡਿਮਾਂਡ ਕਰਨੀ ਬੜੀ ਔਖੀ ਹੋ ਜਾਂਦੀ ਹੈ ਜੀ।
ਜੀ।
ਔਰ ਮੇਰੇ ਵੱਲੋਂ ਇਹੀ ਚੀਜ਼ ਕਹੀ ਗਈ ਸੀ ਤੇ ਹੁਣ ਵੀ ਮੇਰੀ ਸਰਕਾਰ ਨੂੰ ਲਗਾਤਾਰ ਮੇਰੀ ਅਪੀਲ ਚੱਲ ਹੈ ਕਿ ਜਿੰਨਾ ਵੀ ਇਹਨਾਂ ਦਾ ਨੁਕਸਾਨ ਹੋਇਆ ਹੈ, ਉਹਦੀ ਭਰਪਾਈ ਜਲਦ ਤੋਂ ਜਲਦ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਹੜ੍ਹਾਂ ਦਾ ਪਾਣੀ ਸੁੱਕਦਾ ਏ, ਤਾਂ ਇਹ ਦੁਬਾਰਾ ਤੋਂ ਜਿਹੜਾ ਉੱਠਣ ਦੇ ਕਾਬਿਲ ਹੋ ਜਾਣ ਤੇ ਆਪਣੀ ਜਿਹੜੀ ਅਗਲੀ ਫਸਲ ਵਾਸਤੇ ਆਪਣੇ ਆਪ ਨੂੰ ਤਿਆਰ ਕਰ ਸਕਣ।
ਜੀ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।